ਜਿਸ ਵੇਲੇ ਇੰਦਰਾ ਮਰ ਜਾਂਦੀ ਹੈ, ਉਸ ਉਸ ਤੋਂ ਬਾਅਦ ਜੋ ਉੱਥੇ ਘਟਨਾਕ੍ਰਮ ਵਾਪਰਦਾ ਹੈ, ਜਦੋਂ ਉਸ ਦੇ ਵਿੱਚ ਤਾਇਨਾਤ ਤਿੱਬਤੀਅਨ ਬਾਰਡਰ ਫੋਰਸ ਆਉਂਦੀ ਹੈ, ਜਿਹੜੀ ਹਥਿਆਰਬੰਦ ਹੋ ਕੇ ਆਉਂਦੀ ਹੈ, ਪਰ ਆਪਣੇ ਸਿੰਘਾਂ ਨੇ ਕਿਹਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਆਪਾਂ ਬਦਲਾ ਲਿਆ, ਜੋ ਇਹਨੇ ਕੀਤਾ ਸੀ ਉਹਨਾਂ ਨੇ ਸਰੈਂਡਰ ਕੀਤਾ। Bhai Beant Singh ਨੇ ਸਭ ਤੋਂ ਪਹਿਲਾਂ ਜਿਹੜੀ ਛਾਤੀ ਐਂ ਡਾਈ ਭਾਈ ਸਤਵੰਤ ਸਿੰਘ ਦੇ ਅੱਗੇ, ਭਾਈ ਸਤਵੰਤ ਸਿੰਘ ਦੇ ਅੱਗੇ Bhai Beant Singh ਖੜੇ। ਜਦੋਂ ਉੱਥੇ ਗੋਲੀ ਦਾ ਹਮਲਾ ਹੋਇਆ, ਉਹਨਾਂ ਦੀ ਛਾਤੀ ਛਲਨੀ ਕਰ ਦਿੱਤੀ ਗਈ। ਸਮੁੱਚੇ ਸਿੱਖ ਜਗਤ ਨੂੰ ਅਪੀਲ ਕਰਦਾ, ਇਹ Bhai Beant Singh ਦਾ ਪੁੱਤਰ ਆ, ਖੂਨ ਦਾ ਜਾਇਆ, ਤੁਸੀਂ ਇਹਦੇ ਵੱਲ ਨਹੀਂ ਵੇਖਣਾ, ਉਹਦੇ ਵੱਲ ਵੇਖਣਾ ਜਿਹਨੇ ਸਿਰ ਦਿੱਤਾ ਉਸ ਤਖਤ ਵਾਸਤੇ।
ਮੈਂ ਤਾਂ ਵਿਸ਼ਵਾਸ ਦਿਵਾਉਣਾ ਵੀ ਜਿਵੇਂ ਸਾਡੇ ਫਾਦਰ ਸਾਹਿਬ ਨੇ ਤਾਂ ਕੁਰਬਾਨੀ ਜਿਹੜੀ ਕੀਤੀ ਹੈ, ਤੇ ਉਸ ਤੋਂ ਬਾਅਦ ਜਿਹੜੇ ਸਾਡੇ ਮਦਰ ਸੀਗੇ, ਮਦਰ ਨੇ ਵੀ ਸਿੱਖ ਕੌਮ ਵਾਸਤੇ ਕੁਰਬਾਨੀ ਕੀਤੀ ਹੈ, ਬਹੁਤ ਫਾਈਟ ਕੀਤੀ ਹੈ ਸਰਕਾਰ ਦੇ ਖਿਲਾਫ।
ਤੇ ਨੱਥੂ ਵਾਲੇ ਦੀ ਸੰਗਤ ਨੇ ਤਾਂ ਉੱਥੋਂ ਦੇ ਗ੍ਰਾਮ ਪੰਚਾਇਤ ਮੌਜੂਦਾ ਸਰਪੰਚ ਸੀ, ਉਹਨਾਂ ਨੇ ਤਾਂ ਪ੍ਰਣ ਹੀ ਕਰ ਲਿਆ ਵੀ ਸਾਡੇ ਪਿੰਡ 'ਚ ਬੂਥ ਲੱਗੂ, ਸਰਬਜੀਤ ਖਾਲਸਾ ਦਾ ਲੱਗੂਗਾ, ਹੋਰ ਨਹੀਂ ਲੱਗੂਗਾ। ਬਾਰਾਂ ਸੌ ਵੋਟ ਆ, ਉਹਦੇ ਗਿਆਰਾਂ ਸੌ ਵੋਟ ਪਵਾਵਾਂਗੇ।
ਅੱਜ Bhai Beant Singh ਤਾਂ ਉਹਨਾਂ ਦੇ ਸੁਪੁੱਤਰ ਸਰਬਜੀਤ ਸਿੰਘ ਉਹ ਵੀ ਮੈਦਾਨ ਦੇ ਵਿੱਚ ਉਤਰੇ ਨੇ। ਉਹਨਾਂ ਨੇ ਵੀ ਸਭ ਤੋਂ ਪਹਿਲਾਂ ਗੁਰਦੁਆਰਾ ਟਿੱਲਾ ਬਾਬਾ ਫਰੀਦ ਜੀ ਦੇ ਵਿਖੇ ਨਤਮਸਤਕ ਹੋ ਕੇ ਮੱਥਾ ਟੇਕਿਆ, ਆਸ਼ੀਰਵਾਦ ਪ੍ਰਾਪਤ ਕੀਤਾ। ਤਾਂ ਉਹਨਾਂ ਦੇ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਈ ਸਤਵੰਤ ਸਿੰਘ ਦਾ ਪਰਿਵਾਰ, ਭਾਈ ਕੇਹਰ ਸਿੰਘ ਦਾ ਪਰਿਵਾਰ ਤੇ ਸਾਬਕਾ ਜਥੇਦਾਰ ਜਸਵੀਰ ਸਿੰਘ ਰੋਡੇ, ਤਾਂ ਉਹ ਵੀ ਉਹਨਾਂ ਦੇ ਨਾਲ ਇੱਥੇ ਪਹੁੰਚੇ ਆ। ਤਮਾਮ ਜਿਹੜੇ ਹੋਰ ਜਿਹੜੀ ਲੀਡਰਸ਼ਿਪ ਆ ਉਹ ਪਹੁੰਚੀ ਆ। ਗੱਲਬਾਤ ਕਰਾਂਗੇ ਆਪਾਂ, ਸਭ ਤੋਂ ਪਹਿਲਾਂ ਸਤਵੰਤ ਸਿੰਘ ਦੇ ਭਤੀਜੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਉਹ ਜਿਹੜੇ ਸ਼ਮੂਲੀਅਤ ਉਹਨਾਂ ਨੇ ਕੀਤੀ ਹੈ, ਨਾਲ ਪਹੁੰਚੇ ਹੈ। ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਦੱਸੋ ਜੀ, ਤੁਸੀਂ ਨਾਲ ਆਏ ਹੋ ਅੱਜ।
ਸਭ ਤੋਂ ਪਹਿਲਾਂ ਤਾਂ ਮੈਂ ਥੋੜ੍ਹੀ ਜਿਹੀ ਇਹ ਗੱਲ ਦੱਸਣੀ ਚਾਹੁੰਦਾ ਹਾਂ, Bhai Beant Singh, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਇੱਕ ਸਰੀਰ, ਇੱਕ ਰੂਹ, ਇੱਕ ਨਿਸ਼ਾਨਾ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਬੇਰੁਤਮੀ ਬੇਅਦਬੀ ਨੂੰ ਨਾ ਸਹਾਰਦੇ ਹੋਏ ਸਿੱਖਾਂ ਦਾ ਹਰਮੰਦਰ ਦਿਲ ਜਿਗਰ, ਜਿਹਨੂੰ ਉਸ ਸਮੇਂ ਦੀ Indira Gandhi ਨੇ ਤਹਿਸ ਨਹਿਸ ਕੀਤਾ, ਜੋ ਸਿੱਖ ਰੀਤੀ ਰਿਵਾਜਾਂ ਮੁਤਾਬਕ ਜੋ ਸਿੱਖ ਆਪਣੀ ਸਜ਼ਾ ਦੇਣ ਲਈ ਤਤਪਰ ਰਹਿੰਦੇ ਨੇ, ਇੱਕ ਸੌ ਤਰਵੰਜਾ ਦਿਨ ਦਾ ਇਤਿਹਾਸ ਮੁੜ ਸੁਰਜੀਤ ਕੀਤਾ। ਮੈਂ ਇੱਥੇ ਛੋਟੀ ਜਿਹੀ ਗੱਲ, ਤੁਸੀਂ ਸਵਾਲ ਕੀਤਾ ਵੀ ਤੁਸੀਂ ਇੱਥੇ ਆਏ, ਮੈਂ ਇੱਕ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਹਾਂ। ਇਹ ਬੜੀ ਗੱਲ ਧਿਆਨ ਦੇ ਨਾਲ ਸੁਣਨ ਵਾਲੀ ਤੇ ਸਮਝਣ ਵਾਲੀ ਹੈ।
ਜਿਸ ਦਿਨ ਇਕੱਤੀ ਅਕਤੂਬਰ ਨੂੰ ਦੇਸ਼ ਦੀ ਪ੍ਰਧਾਨ ਮੰਤਰੀ ਨੂੰ Indira Gandhi ਨੂੰ ਉਹਦੀ ਕੀਤੀ ਦੀ ਸਜ਼ਾ ਫਕਰੇ ਕੌਮ ਸ਼ਹੀਦ Bhai Beant Singh, ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ ਨੇ ਦਿੱਤੀ, ਜਿਸ ਦਿਨ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਸ ਤੋਂ ਬਾਅਦ ਉਸ ਕੰਪਲੈਕਸ ਦੇ ਵਿੱਚ ਜਿਹੜਾ ਘਟਨਾਕ੍ਰਮ ਹੋਇਆ, ਉਹ ਸਾਨੂੰ ਸ਼ਹੀਦ ਭਾਈ ਸਤਵੰਤ ਸਿੰਘ ਜੀ ਨੇ, ਮੇਰੇ ਸਵਰਗਵਾਸੀ ਬਾਪੂ ਤਰਲੋਕ ਸਿੰਘ ਜੀ, ਮੇਰੇ ਪਿਤਾ ਜੀ, ਮੇਰੇ ਚਾਚਾ ਜੀ ਸਰਦਾਰ ਸਰਵਨ ਸਿੰਘ ਜੀ ਨਿਊਜ਼ੀਲੈਂਡ, ਸਰਦਾਰ ਵਰਿਆਮ ਸਿੰਘ, ਸਰਦਾਰ ਗੁਰਨਾਮ ਸਿੰਘ ਜੀ, ਜੋ ਉਹਨਾਂ ਨੇ ਸਾਨੂੰ ਦੱਸਿਆ ਤੇ ਜੋ ਆਪਾਂ ਆਪ ਸੁਣਿਆ, ਜਿਸ ਦਿਨ ਇੰਦਰਾ ਨੂੰ ਮਾਰ ਦਿੱਤਾ ਜਾਂਦਾ ਹੈ, ਜਿਸ ਦਿਨ Bhai Beant Singh ਦੀ ਸ਼ਹਾਦਤ ਹੁੰਦੀ ਹੈ, ਉਹ ਮੈਂ ਤੁਹਾਨੂੰ ਸੀਨ ਥੋੜ੍ਹਾ ਜਿਹਾ ਦੱਸੂਗਾ ਬੜੇ। ਜਿਸ ਵੇਲੇ ਇੰਦਰਾ ਮਰ ਜਾਂਦੀ ਹੈ, ਉਸ ਉਸ ਤੋਂ ਬਾਅਦ ਜੋ ਉੱਥੇ ਘਟਨਾਕ੍ਰਮ ਵਾਪਰਦਾ ਹੈ, ਜਦੋਂ ਉਸ ਦੇ ਵਿੱਚ ਤਾਇਨਾਤ ਤਿੱਬਤੀਅਨ ਬਾਰਡਰ ਫੋਰਸ ਆਉਂਦੀ ਹੈ, ਜਿਹੜੀ ਹਥਿਆਰਬੰਦ ਹੋ ਕੇ ਆਉਂਦੀ ਹੈ, ਪਰ ਆਪਣੇ ਸਿੰਘਾਂ ਨੇ ਕਿਹਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਆਪਾਂ ਬਦਲਾ ਲਿਆ, ਜੋ ਇਹਨੇ ਕੀਤਾ ਸੀ ਉਹਨਾਂ ਨੇ ਸਰੈਂਡਰ ਕੀਤਾ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਆਪਣੇ ਵੈਪਨ ਲੋਡ ਕੀਤੇ, ਉਹਨਾਂ ਗੋਲੀ ਚਲਾਈ, ਤੇ ਤੁਸੀਂ ਇਸ ਗੱਲ ਨੂੰ ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। Bhai Beant Singh ਨੇ ਸਭ ਤੋਂ ਪਹਿਲਾਂ ਜਿਹੜੀ ਛਾਤੀ ਐਂ ਡਾਈ ਭਾਈ ਸਤਵੰਤ ਸਿੰਘ ਦੇ ਅੱਗੇ, ਭਾਈ ਸਤਵੰਤ ਸਿੰਘ ਦੇ ਅੱਗੇ Bhai Beant Singh ਖੜੇ। ਜਦੋਂ ਉੱਥੇ ਗੋਲੀ ਦਾ ਹਮਲਾ ਹੋਇਆ, ਉਹਨਾਂ ਦੀ ਛਾਤੀ ਛਲਨੀ ਕਰ ਦਿੱਤੀ ਗਈ। ਉਸ ਦੇ ਵਿੱਚੋਂ ਜਿਹੜੀਆਂ ਗੋਲੀਆਂ ਲੰਘ ਕੇ ਜਿਹੜੀਆਂ ਗਿਆਰਾਂ ਤੋਂ ਤੇਰਾਂ ਗੋਲੀਆਂ ਭਾਈ ਸਤਵੰਤ ਸਿੰਘ ਨੂੰ ਵੱਜੀਆਂ, ਪਰ Bhai Beant Singh ਨੇ ਆਪਣੇ ਸਰੀਰ ਤੇ ਇੱਕ ਤਾਂ ਉਹਨੂੰ ਮੌਕੇ ਤੇ ਮੌਤ ਦੇ ਘਾਟ ਉਤਾਰਿਆ, ਪਰ ਉਹ ਜਰਨੈਲ ਸੀ, ਕਿਉਂਕਿ ਉਹ ਅਫਸਰ ਸੀ, ਉਹਨਾਂ ਨੇ ਸਾਰੀ ਆਪਣੇ ਤੇ ਪਿੰਡੇ ਤੇ ਹੰਢਾਇਆ। ਜਿੱਡੀ ਵੱਡੀ Bhai Beant Singh ਨੇ ਸ਼ਹਾਦਤ ਕੀਤੀ, ਆਪਣੇ ਸਿੰਘਾਂ ਦੇ ਆਪਣੇ ਸਿੰਘਾਂ ਦੇ ਅੱਗੇ ਖੜ੍ਹ ਕੇ ਆਪਣੀਆਂ ਛਾਤੀਆਂ ਡਾਹੀਆਂ। ਮੈਂ ਕਹਿੰਦਾ ਵੀ ਇਸ ਇਹੋ ਜਿਹੇ ਯੋਧੇ ਵਿਰਲੇ ਨੇ ਅੱਜ ਦੀ ਤਰੀਕ 'ਚ, ਜਿਹੜੇ ਵੱਡੇ ਅਹੁਦਿਆਂ ਤੇ ਦੁਨਿਆਵੀ ਤੌਰ ਤੇ ਆ ਜਾਣ, ਉਹ ਆਪਣੇ ਥੱਲੜਿਆਂ ਨੂੰ ਮਾਰ ਦਿੰਦੇ ਨੇ। ਪਰ ਤੁਸੀਂ ਇਸ ਗੱਲ ਨੂੰ ਸਮਝਿਓ ਵੀ Bhai Beant Singh ਦਾ ਕਿੱਡਾ ਗੁਰਦਾ ਹੋਊਗਾ, ਕਿੱਡਾ ਉਹਦਾ ਜਿਗਰ ਹੋਊਗਾ, ਜਿਹਨੇ ਆਪਣੀ ਛਾਤੀ ਭਾਈ ਸਤਵੰਤ ਸਿੰਘ ਦੇ ਅੱਗੇ ਡਾਹੀ ਹੋਊਗੀ। ਚਾਰ ਸਾਲ ਉਸ ਤੋਂ ਬਾਅਦ ਭਾਈ ਸਤਵੰਤ ਸਿੰਘ ਦਾ ਕੇਸ ਲੜਿਆ ਗਿਆ ਪਰਿਵਾਰ ਵੱਲੋਂ, ਫਾਂਸੀ ਹੋਈ ਛੇ ਜਨਵਰੀ ਉੱਨੀ ਸੌ ਉਨਾਨਵੇਂ ਨੂੰ ਭਾਈ ਕੇਹਰ ਸਿੰਘ, ਭਾਈ ਸਤਵੰਤ ਸਿੰਘ ਨੂੰ। ਉਹਨਾਂ ਨੇ ਸਾਨੂੰ ਖੁਦ ਦੱਸਿਆ ਵੀ Bhai Beant Singh ਨੇ ਆਪਣੀ ਛਾਤੀ ਮੇਰੇ ਅੱਗੇ ਡਾਹੀ ਸੀ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹ Bhai Beant Singh ਦਾ ਸੁਪੁੱਤਰ ਆ, ਉਹਦਾ ਖੂਨ ਦਾ ਜਾਇਆ। ਸਾਡੇ 'ਚ ਲੱਖ ਕਮੀਆਂ ਹੋ ਸਕਦੀਆਂ ਨੇ, ਆਪਾਂ ਤਿੰਨ ਪਰਿਵਾਰ ਖੜੇ ਆ, ਆਪਾਂ ਬੱਚੇ ਆ, ਅੱਜ ਦੇ ਸਮਾਜ ਦੇ ਵਿੱਚ ਜੀਵਨ 'ਚ ਚੱਲਦਿਆਂ ਕੁਤਾਹੀਆਂ ਹੋ ਸਕਦੀਆਂ ਨੇ। ਇਸ ਸ੍ਰਿਸ਼ਟ ਮੰਡਲ ਤੇ ਜਿਹੜਾ ਵੀ ਆਇਆ, ਸੋਲਾਂ ਕਲਾ ਸੰਪੂਰਨ ਕੋਈ ਨਹੀਂ ਗਿਆ, ਸੰਪੂਰਨ ਸਿਰਫ ਇੱਕ ਆ, ਸਰਬ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹਨੂੰ ਕੁੱਲ ਕਾਇਨਾਤ ਸ੍ਰਿਸ਼ਟੀ ਉਸ ਨੂੰ ਨਮਸਕਾਰ ਕਰਦੀ ਆ। ਸੋ ਇਸ ਕਰਕੇ ਨਾ ਸੋਚਿਆ ਜਾਵੇ Bhai Beant Singh ਦਾ ਉਹਨਾਂ ਦੇ ਸੁਪੁੱਤਰ ਤੇ ਜਾਂ ਸਾਡੇ ਤੇ ਭਾਈ ਕੇਹਰ ਸਿੰਘ ਦਾ ਉਹਨਾਂ ਦੇ ਸੁਪੁੱਤਰ ਨੇ, ਪਰ ਤੁਸੀਂ ਇਹ ਵੇਖੋ ਉਹਨਾਂ ਨੇ ਆਪਣੇ ਜਿਗਰ ਦੇ ਟੋਟੇ, ਇਹ ਸੱਤ ਸਾਲ ਦੇ ਸੀ, ਇਹਨਾਂ ਦੇ ਮਦਰ ਵੀ ਚਲੇ ਗਏ, ਫਾਦਰ ਵੀ ਚਲੇ ਗਏ, ਪਰ ਆਪਾਂ ਸਾਰੇ ਗ੍ਰਸਤ ਜੀਵਨ 'ਚ ਰਹਿੰਦੇ ਆ, ਜਿਹਦਾ ਸਿਰ ਤੇ ਬਾਪ ਨਾ ਰਹੇ, ਮਾਂ ਨਾ ਰਹੇ, ਉਹ ਕਿਸ ਹਾਲਾਤਾਂ 'ਚ ਪਲੇ ਹੋਣਗੇ। ਅੱਜ ਜ਼ਰੂਰ ਲੋਕ ਕਹਿ ਦਿੰਦੇ ਨੇ ਵੀ Bhai Beant Singh ਦੀ ਬਹੁਤ ਵੱਡੀ ਕੁਰਬਾਨੀ ਹੈ, ਸਾਨੂੰ ਵੀ ਸਾਨੂੰ ਮਿਲਦਾ ਭਾਈ ਸਤਵੰਤ ਸਿੰਘ ਦੀ, ਪਰ ਆਪਣੀਆਂ ਬਾਹਾਂ ਦੇ ਨਾਲ ਆਪਾਂ ਲੜੇ ਆ, ਲੜ ਕੇ ਇੱਥੋਂ ਤੱਕ ਪਹੁੰਚੇ ਆ। ਪਰ ਮੈਂ ਫੇਰ ਇੱਕ ਵਾਰੀ ਕਹਿਣਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਰਸ, ਜਿਨ੍ਹਾਂ ਨੇ ਤਰਸ ਕਰਕੇ ਜਿਹੜੇ ਰੱਬ ਵਰਗੇ ਸਿੰਘ ਸਾਡੇ ਨਾਲ ਖਿਲਾਰੇ ਨੇ, ਇਹ ਉਹਦੀ ਸੇਵਾ 'ਚ ਆਣ ਕੇ ਖੜੇ ਨੇ। ਅੱਜ ਕੱਲ੍ਹ ਕੋਈ ਕਿਸੇ ਨੂੰ ਟਾਈਮ ਨਹੀਂ ਦਿੰਦਾ। ਮੈਂ ਇਹ ਸਮਝਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਅੱਜ ਵੀ ਗੁਰੂ ਦੇ ਸਿੱਖ ਹੈਗੇ ਨੇ ਜੋ ਅੱਜ ਵੀ ਇਹ ਸਮਝ ਰੱਖਦੇ ਨੇ ਵੀ Bhai Beant Singh ਦੀ ਸ਼ਹਾਦਤ ਬਹੁਤ ਵੱਡੀ ਆ, ਉਹਦੇ ਪੁੱਤਰ ਨੂੰ ਬਣਦਾ ਸਾਡਾ ਫਰਜ਼ ਆ। ਸਾਡਾ ਕੋਈ ਇਹ ਨਿਸ਼ਾਨਾ ਨਹੀਂ ਵੀ ਆਪਾਂ ਸਰਕਾਰ ਦੀਆਂ ਗੱਡੀਆਂ 'ਚ ਬੈਠ ਕੇ ਉੱਥੇ ਆਪਾਂ ਸਰਕਾਰ ਦੇ ਸਾਹਮਣੇ, ਸਾਡਾ ਤੇ ਇੱਕੋ ਹੀ ਸੁਪਨਾ ਹੈ, ਜਿਹੜੇ ਸਾਡੇ ਬੰਦੀ ਸਿੰਘ ਨੇ ਜੇਲ੍ਹਾਂ 'ਚ ਡੱਕੇ ਹੋਏ ਨੇ, ਜਿਵੇਂ ਕਿ ਐਨ ਐਸ ਏ ਵਰਗੇ ਘਾਤਕ ਕਾਨੂੰਨ ਲਗਾ ਕੇ ਹੁਣ ਇਹਨਾਂ ਨੇ ਅੰਦਰ ਕਰਤਾ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਸਿੱਖਾਂ ਨਾਲ ਹਮੇਸ਼ਾ ਹੀ ਗੈਰ ਕਾਨੂੰਨੀ ਵਤੀਰਾ ਵਰਤਦੀ ਆ। ਸੋ ਮੈਂ ਇੱਕ ਵਾਰੀ ਫੇਰ ਸਮੁੱਚੇ ਸਿੱਖ ਜਗਤ ਨੂੰ ਅਪੀਲ ਕਰਦਾ, ਇਹ Bhai Beant Singh ਦਾ ਪੁੱਤਰ ਆ, ਖੂਨ ਦਾ ਜਾਇਆ, ਤੁਸੀਂ ਇਹਦੇ ਵੱਲ ਨਹੀਂ ਵੇਖਣਾ, ਉਹਦੇ ਵੱਲ ਵੇਖਣਾ ਜਿਹਨੇ ਸਿਰ ਦਿੱਤਾ ਉਸ ਤਖਤ ਵਾਸਤੇ। ਆਪਾਂ ਇਹਦਾ ਬਣਦਾ ਆਪਣਾ ਜਿਹੜਾ ਫਰਜ਼ ਆ ਉਹ ਅਦਾ ਕਰੀਏ। ਸੋ ਮੈਂ ਇੱਥੇ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤਾਂ ਬੜੀ ਵੱਡੀ ਗੱਲ ਹੈ, ਕਿਉਂਕਿ ਭਾਈ ਸਤਵੰਤ ਸਿੰਘ ਦੇ ਜਿਹੜੇ ਭਤੀਜੇ ਨੇ ਤੇ ਕੱਲੀ ਕੱਲੀ ਗੱਲ ਦੱਸੀ ਹੈ। ਤਾਂ ਸਰਬਜੀਤ ਜੀ, ਪੰਥ ਦਰਦੀ ਤਾਂ ਤੁਹਾਡੇ ਨਾਲ ਖੜੇ ਅੱਜ ਵੀ, ਤੇ ਪਰ ਆਹ ਬਹੁਤ ਵੱਡੀ ਗੱਲ ਹੈ, ਕਿਉਂਕਿ ਉਸ ਵਕਤ ਦੇ ਜਿਹੜੇ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਉਹਨਾਂ ਦਾ ਸਾਰਾ ਪਰਿਵਾਰ ਜਿਹੜਾ ਅੱਜ ਨਾਲ ਤੁਹਾਡੇ ਡਟ ਕੇ ਖੜਾ ਹੈ।
ਹਾਂਜੀ ਬਿਲਕੁਲ, ਸਾਡਾ ਤਾਂ ਸਾਰਾ ਕੁਝ ਹੀ ਮਤਲਬ ਇੱਕ ਹੀ ਹੈ। ਮੈਂ ਐਵੇਂ ਮਤਲਬ ਦੇਖੋ, ਮੈਂ ਇੱਕ ਹੀ ਵਾਰ ਇੱਕ ਵਾਰੀ ਇਹਨਾਂ ਨੂੰ ਕਿਹਾ ਸੀ ਬਈ ਸਿਰਫ ਜਿਸ ਦਿਨ ਤੁਸੀਂ ਕਾਗਜ਼ ਭਰਨ, ਬਈ ਮੈਂ ਜਿਸ ਦਿਨ ਕਾਗਜ਼ ਭਰਨੇ ਹੈ ਤੇ ਤੁਹਾਨੂੰ ਤੁਸੀਂ ਉਰੇ ਆਉਣਾ ਹੈ। ਮੈਂ ਇੱਕ ਹੀ ਸੁਨੇਹਾ ਇਹਨਾਂ ਨੂੰ ਲਾਇਆ ਸੀ ਤੇ ਇੱਕ ਸੁਨੇਹਾ ਮੈਂ ਸਤਵੰਤ ਸਿੰਘ ਨੂੰ ਲਾਇਆ ਸੀ, ਕੇਹਰ ਸਿੰਘ ਦੇ ਬੇਟੇ ਨੂੰ, ਤੇ ਦੋਨੋਂ ਹਾਜ਼ਰ ਹੈ। ਕੋਈ ਸਾਡੇ ਵਿੱਚ ਕੋਈ ਮਤਲਬ ਡਿਫਰੈਂਸ ਨਹੀਂ ਹੈ, ਸਾਡਾ ਇੱਕ ਹੀ ਸਾਰਾ ਕੁਝ ਇੱਕ ਹੈ।
ਸਰਬਜੀਤ ਦੀ ਸੋਚ ਕੀ ਹੈ? ਕਿਉਂਕਿ ਤਮਾਮ ਜਿਹੜੀਆਂ ਪਾਰਟੀਆਂ ਦੇ ਜਿੰਨੇ ਉਮੀਦਵਾਰ ਆ ਨਾ, ਉਹਨਾਂ ਨੇ ਸਿੱਧੇ ਤੌਰ ਤੇ ਕਹਿਤਾ, ਕਿਉਂਕਿ ਜਿਹੜਾ ਫਰੀਦਕੋਟ ਦੀ ਆਪਾਂ ਗੱਲ ਕਰੀਏ, ਕੋਟਕਪੂਰਾ ਗੋਲੀकांड ਮਾਮਲਾ ਹੋਇਆ, ਬੇਅਦਬੀ ਮਾਮਲਾ ਹੋਇਆ, ਉਸ ਨੂੰ ਇਹ ਮੰਨਦੇ ਆ, ਉਸ ਮੁੱਦੇ ਤੇ ਜਿਹੜੀ ਗੱਲ ਕਰਾਂਗੇ ਆਂਦੇ ਸਭ ਤੋਂ ਪਹਿਲਾਂ ਉਹ ਮੁੱਦਾ ਉਠਾਵਾਂਗੇ। ਤੇ ਸਰਬਜੀਤ ਦੀ ਕੀ ਸੋਚ ਹੈ?
ਸਾਡੀ ਤਾਂ ਸੋਚ ਇਹੀ ਹੈ ਜੀ ਵੀ ਮੈਂ ਤਾਂ ਵਿਸ਼ਵਾਸ ਦਿਵਾਉਣਾ ਵੀ ਜਿਵੇਂ ਸਾਡੇ ਫਾਦਰ ਸਾਹਿਬ ਨੇ ਤਾਂ ਕੁਰਬਾਨੀ ਜਿਹੜੀ ਕੀਤੀ ਹੈ, ਤੇ ਉਸ ਤੋਂ ਬਾਅਦ ਜਿਹੜੇ ਸਾਡੇ ਮਦਰ ਸੀਗੇ, ਮਦਰ ਨੇ ਵੀ ਸਿੱਖ ਕੌਮ ਵਾਸਤੇ ਕੁਰਬਾਨੀ ਕੀਤੀ ਹੈ, ਬਹੁਤ ਫਾਈਟ ਕੀਤੀ ਹੈ ਸਰਕਾਰ ਦੇ ਖਿਲਾਫ, ਸਰਕਾਰ ਨਾਲ। ਤੇ ਅਸੀਂ ਵੀ ਉਸੇ ਰਾਹ ਤੇ ਚੱਲਦੇ ਹੋਏ ਮੈਂ ਜ਼ਰੂਰ ਜਿੰਨਾ ਵੀ ਹੋ ਸਕੇ ਆਪਣਾ ਮਤਲਬ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰੂੰਗਾ। ਘੱਟੋ ਘੱਟ ਜਿਹੜੇ ਨਾਮ ਤਾਂ ਅੱਗੇ ਆਵੇ ਨਾ ਬਈ ਕਿਹਨਾਂ ਨੇ ਉਹਨਾਂ ਨੂੰ ਬਚਾਇਆ ਹੈ, ਕੀ ਕੀਤਾ ਹੈ।
ਸਰਬਜੀਤ, ਹੋਰ ਇਸ ਤੋਂ ਇਲਾਵਾ ਕਿਹੜੇ ਕਿਹੜੇ ਮੁੱਦੇ ਤੁਹਾਡੇ ਮਾਈਂਡ ਦੇ ਵਿੱਚ ਸੋਚਿਆ ਹੈ ਕਿ ਤੁਸੀਂ ਫਰੀਦਕੋਟ ਵਾਸਤੇ ਇਹ ਕਰਕੇ ਦਿਖਾਓਗੇ?
ਮੈਂ ਜੀ ਫਰੀਦਕੋਟ ਵਾਸਤੇ ਸਭ ਤੋਂ ਪਹਿਲਾਂ ਤਾਂ ਨਾ ਜਿਹੜਾ ਨਸ਼ਿਆਂ ਦਾ ਕੰਮ ਹੈ, ਮੇਰੇ ਮਨ ਦੇ ਵਿੱਚ ਬਹੁਤ ਇਹਦੇ ਵਿੱਚ ਰੋਸ ਰਹਿੰਦਾ ਹੈ ਬਈ ਸਾਡੇ ਪੰਜਾਬ ਦੀ ਜਿਹੜੀ ਜਵਾਨੀ ਹੈ ਉਹ ਵਿਅਰਥ ਜਾ ਰਹੀ ਹੈ ਨਸ਼ਿਆਂ ਕਰਕੇ। ਬਈ ਇਹਨੂੰ ਕਿਸੇ ਤਾਂ ਕਿਸੇ ਤਰ੍ਹਾਂ ਰੋਕਿਆ ਜਾਵੇ ਤੇ ਮੁੰਡਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਸਹੀ ਲੀਹ ਤੇ ਲੈ ਕੇ ਆਇਆ ਜਾਵੇ।
ਦਲੇਰ ਸਿੰਘ ਡੋੜ ਅੱਜ ਜਿਨ੍ਹਾਂ ਦੀ ਜਿਹੜੀ ਅਗਵਾਈ ਰਹੀ ਹੈ ਅੱਜ ਦੇ ਜਿਹੜਾ ਜਿੰਨਾ ਪ੍ਰੋਗਰਾਮ ਹੈ, ਤਾਂ ਉਹਨਾਂ ਨਾਲ ਗੱਲਬਾਤ। ਦਲੇਰ ਜੀ, ਕਿਸ ਤਰੀਕੇ ਦਾ ਜਿਹੜਾ ਰਿਸਪਾਂਸ ਰਿਹਾ ਹੈ ਲੋਕਾਂ ਦਾ, ਕਿਉਂਕਿ ਜਿਹੜਾ ਕਾਫੀ ਵੱਡਾ ਕਾਫਲਾ ਦੱਸਿਆ ਜਾ ਰਿਹਾ ਰੋਡੇ ਪਿੰਡ ਤੋਂ ਜਿਹੜਾ ਸ਼ੁਰੂ ਹੋਇਆ, ਪਿੰਡਾਂ ਵਿੱਚ ਦੀ ਹੁੰਦਾ ਹੋਇਆ ਫਰੀਦਕੋਟ ਪਹੁੰਚਿਆ ਹੈ ਗੁਰਦੁਆਰਾ ਟਿੱਲਾ ਬਾਬਾ ਫਰੀਦ।
ਬਿਲਕੁਲ ਜੀ, ਸੰਤ ਖਾਲਸਾ ਰੋਡੇ ਤੋਂ ਚੱਲ ਕੇ ਵੱਖ-ਵੱਖ ਪਿੰਡਾਂ ਵਿੱਚ ਦੀ ਹੁੰਦਾ ਆ, ਬਾਬਾ ਫਰੀਦ ਦੀ ਪਵਿੱਤਰ ਧਰਤੀ ਟਿੱਲਾ ਬਾਬਾ ਫਰੀਦ ਮੱਥਾ ਟੇਕਿਆ। ਬਹੁਤ ਵੱਡਾ ਰਿਸਪਾਂਸ ਮਿਲਿਆ ਲੋਕਾਂ ਦਾ। ਉੱਨੀ ਸੌ ਉਨਾਨਵੇਂ ਵਾਲਾ ਇਤਿਹਾਸ ਦੁਹਰਾਉਣਗੇ ਲੋਕ, ਕਿਉਂਕਿ ਪੰਜਾਬ ਦੀਆਂ ਮੰਗਾਂ ਜਿਉਂਦੀਆਂ ਤਿਉਂ ਖੜੀਆਂ। ਕੇਜਰੀਵਾਲ ਆਇਆ, ਕਹਿੰਦਾ ਚੌਵੀ ਘੰਟੇ 'ਚ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਦੇਊਂਗਾ। ਬਹਿਬਲ ਗੋਲੀ ਕਾਂਡ, ਸਾਰੇ ਮਸਲੇ ਆਉਂਦੇ ਜਾਂ ਖੜੇ। ਪ੍ਰੋਫੈਸਰ ਦਵਿੰਦਰਪਾਲ ਭੁੱਲਰ ਉਹਦੇ ਸਾਈਨ ਨਹੀਂ ਕਰ ਰਿਹਾ ਕੇਜਰੀਵਾਲ, ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਬੈਠਾ, ਮੈਂਟਲੀ ਤੌਰ ਤੇ ਅਪਸੈਟ ਲਿਖ ਦਿੱਤਾ। ਸਾਡੇ ਗਿਆਨ ਗੋਦੜੀ ਮਾ ਤੇ ਡਾਂਗ ਮਾਰ ਮੰਗੂ ਮੱਠ ਗੁਰਦੁਆਰੇ ਜਿਹੜੇ ਸਾਡੇ ਇਤਿਹਾਸਕ ਸਥਾਨ ਆ, ਉਹ ਢਾਹ ਢੇਰੀ ਕਰ ਦਿੱਤੇ ਗਏ ਆ, ਜਿਹੜੇ ਪੰਜਾਬ ਤੋਂ ਬਾਹਰ ਆ, ਹੋਰ ਸਟੇਟਾਂ ਦੇ ਵਿੱਚ ਆ। ਗਿਆਨ ਗੋਦੜੀ ਦਾ ਮੁੱਦਾ ਵੀ ਬਹੁਤ ਉੱਠਿਆ। ਜਿਹੜੇ ਪੰਜਾਬ ਦੇ ਮਸਲੇ ਅਸਲੀ, ਉਹਨਾਂ ਦੀ ਅਸੀਂ ਜਿਹੜੀ ਆਵਾਜ਼, ਸਾਨੂੰ ਉਮੀਦ ਆ ਸਰਬਜੀਤ ਸਿੰਘ ਖਾਲਸਾ ਉਠਾਉਣਗੇ, ਕਿਉਂਕਿ ਇਹਨਾਂ ਦੇ ਪਿਤਾ ਨੇ ਕੌਮ ਦੀ ਖਾਤਰ ਬਹੁਤ ਵੱਡੀ ਕੁਰਬਾਨੀ ਦਿੱਤੀ ਆ। ਇਸ ਲਈ ਅਸੀਂ ਜਿਹੜਾ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ, ਕਿਉਂਕਿ ਜਿਹੜਾ ਇਹ ਹਲਕਾ ਵੀ ਪੰਥਕ ਹਲਕਾ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਪੇਂਡੂ ਹਲਕੇ ਆ ਤੇ ਜਿਹੜੇ ਪੇਂਡੂ ਲੋਕ ਅੱਜ ਤੁਸੀਂ ਦੇਖਿਆ ਜਦੋਂ ਲੰਘੇ ਆ, ਤੁਸੀਂ ਮੰਨੋਗੇ ਰੋਡੇ ਪਿੰਡ ਦੇ ਵਿੱਚ ਹੀ ਪੰਜ ਥਾਵਾਂ ਤੇ ਤੋਲਿਆ ਗਿਆ ਭਾਈ ਸਰਬਜੀਤ ਸਿੰਘ ਖਾਲਸਾ ਨੂੰ। ਫਿਰ ਲੰਗਿਆਂ ਵਾਲਾ, ਨੱਥੂ ਵਾਲਾ, ਦੋਵੇਂ ਲੰਗਿਆਂ ਵਾਲੇ, ਨੱਥੂ ਵਾਲਾ, ਨਾਥੇ ਵਾਲਾ, ਉਹਨਾਂ ਪਿੰਡਾਂ ਦੇ ਵਿੱਚ ਤੋਲਿਆ ਗਿਆ। ਤੇ ਨੱਥੂ ਵਾਲੇ ਦੀ ਸੰਗਤ ਨੇ ਤਾਂ ਉੱਥੋਂ ਦੇ ਗ੍ਰਾਮ ਪੰਚਾਇਤ ਮੌਜੂਦਾ ਸਰਪੰਚ ਸੀ, ਉਹਨਾਂ ਨੇ ਤਾਂ ਪ੍ਰਣ ਹੀ ਕਰ ਲਿਆ ਵੀ ਸਾਡੇ ਪਿੰਡ 'ਚ ਬੂਥ ਲੱਗੂ, ਸਰਬਜੀਤ ਖਾਲਸਾ ਦਾ ਲੱਗੂਗਾ, ਹੋਰ ਨਹੀਂ ਲੱਗੂਗਾ। ਬਾਰਾਂ ਸੌ ਵੋਟ ਆ, ਉਹਦੇ ਗਿਆਰਾਂ ਸੌ ਵੋਟ ਪਵਾਵਾਂਗੇ।
ਉਮੀਦ ਹੈ ਫਰੀਦਕੋਟ ਲੋਕ ਸਭਾ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਆਉਂਦੇ ਆ, ਤਿੰਨ ਜ਼ਿਲ੍ਹੇ ਹੈ, ਤਾਂ ਇਹ ਤਿੰਨਾਂ ਜ਼ਿਲ੍ਹਿਆਂ ਦੇ ਨੌ ਵਿਧਾਨ ਸਭਾ ਹਲਕੇ ਦੇ ਲੋਕ ਹੈ ਤਾਂ ਸਰਬਜੀਤ ਨੂੰ ਇੱਥੋਂ ਜਿਤਾ ਕੇ ਭੇਜਣਗੇ?
ਬਿਲਕੁਲ ਉਮੀਦ ਹੈ ਜੀ ਸਾਨੂੰ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਉਣਗੇ। ਜਿਵੇਂ ਅਸੀਂ ਇਸ ਤੋਂ ਬਾਅਦ ਚੋਣ ਮੁਹਿੰਮ ਇਸ ਹਿਸਾਬ ਨਾਲ ਚਲਾ ਰਹੇ ਹਾਂ, ਇੰਚਾਰਜ ਲਾ ਰਹੇ ਹਾਂ, ਸ਼ਹੀਦ ਭਾਈ ਸਤਵੰਤ ਸਿੰਘ ਦੇ ਪਰਿਵਾਰ ਨੂੰ ਇੰਚਾਰਜ ਲਾਵਾਂਗੇ, ਕਿਉਂਕਿ ਟਾਈਮ ਥੋੜ੍ਹਾ ਰਹਿ ਗਿਆ। ਸਰਬਜੀਤ ਖਾਲਸਾ ਨੂੰ ਕੁਛ ਇਲਾਕਾ ਦੇਵਾਂਗੇ, ਸ਼ਹੀਦ ਭਾਈ ਕੇਹਰ ਸਿੰਘ ਦੇ ਬੇਟੇ ਨੂੰ ਕੁਛ ਇਲਾਕਾ ਦੇਵਾਂਗੇ, ਇਹਨਾਂ ਦੀ ਧਰਮ ਪਤਨੀ ਦੇ ਭੈਣ, ਸਾਰੇ ਪਰਿਵਾਰ ਇਸ ਮੁਹਿੰਮ ਦੇ ਵਿੱਚ ਹਿੱਸਾ ਲਊਗਾ। ਸਾਨੂੰ ਪੂਰਨ ਉਮੀਦ ਆ, ਕਿਉਂਕਿ ਇਹ ਪੰਥਕ ਹਲਕਾ, ਕਿਉਂਕਿ ਇੱਥੇ ਦੇਖੋ ਆਮ ਆਦਮੀ ਪਾਰਟੀ ਦਾ ਕੋਈ ਬਾਹਲਾ ਬੋਲਬਾਲਾ ਨਹੀਂ ਸੀਗਾ। ਜਿਹੜੇ ਆਪਣੇ ਲੋਕ ਆ, ਜਿਹੜੇ ਫਰੀਦਕੋਟ ਦੇ ਲੋਕ ਆ, ਇਹ ਬਦਲਾਅ ਹੀ ਚਾਹੁੰਦੇ ਆ। ਇਹਨਾਂ ਨੇ ਸਾਧੂ ਸਿੰਘ ਨੂੰ ਜਿਤਾਤਾ ਸੀ, ਕੋਈ ਪੋਲਿੰਗ ਬੂਥ ਨਹੀਂ ਲੱਗਾ ਸੀ ਤੇ ਨਾ ਉਹਦੀ ਕੋਈ ਬੈਕਗਰਾਉਂਡ ਸੀ। ਇੱਧਰ ਤਾਂ ਬੈਕਗਰਾਉਂਡ ਹੀ ਬਹੁਤ ਵੱਡੀ ਆ, ਕਿੱਡੀ ਸ਼ਹੀਦੀ ਆ, ਕਿੱਡਾ ਨਾਮ। ਅੱਜ ਨੌਜਵਾਨ ਫੋਟੋ ਕਰਾ ਰਹੇ, ਦੇਖੋ ਬਾਬਾ ਫਰੀਦ ਨਿਕਲੇ ਤੋਂ ਸਾਨੂੰ ਅੱਜ ਘੰਟਾ ਹੋ ਗਿਆ ਸਾਨੂੰ, ਤੇ ਘੰਟਾ ਹੋਇਆ ਇੱਥੇ ਲੋਕਾਂ ਨੇ ਰੋਕ ਲਿਆ, ਇੱਥੇ ਰੋਕ ਲਿਆ, ਨੌਜਵਾਨ ਫੋਟੋ ਕਰਾ ਰਹੇ ਆ। ਨੌਜਵਾਨਾਂ ਦੇ ਵਿੱਚ ਗੱਲ ਗਈ ਵੀ ਆ, ਕਿਉਂਕਿ ਜਿਵੇਂ ਐਨ ਐਸ ਏ ਲਾ ਕੇ ਹੁਣ ਵੀ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਆ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਲੋਕ ਸਭਾ ਤੋਂ ਚੋਣ ਲੜ ਰਿਹਾ। ਉਸੇ ਤਰ੍ਹਾਂ ਇੱਕ ਜਿਹੜੀ ਮੁਹਿੰਮ ਹੈ, ਇੱਕ ਵਾਹ ਬਣਨੀ ਇਹ, ਜਿਵੇਂ ਉੱਨੀ ਸੌ ਉਨਾਨਵੇਂ 'ਚ ਬਣੀ ਸੀ, ਤੇ ਪੰਥਕ ਲੋਕ ਇੱਥੋਂ ਜਿੱਤਣਗੇ।
ਧੰਨਵਾਦ। ਤਾਂ ਸੁਣਿਆ ਤੁਸੀਂ, ਸਿੱਧੇ ਤੌਰ ਤੇ ਇਹਨਾਂ ਨੇ ਕਹਿਤਾ ਹੈ ਕਿ ਜਿਹੜਾ ਪੰਥਕ ਇਲਾਕਾ ਹੈ ਤਾਂ ਇੱਕ ਉਹ ਵਾਹ ਬਣਨੀ ਹੈ ਜਿਹੜੀ ਉੱਨੀ ਸੌ ਉਨਾਨਵੇਂ ਦੇ ਵਿੱਚ ਬਣੀ ਸੀਗੀ। ਤਾਂ ਫਰੀਦਕੋਟ ਲੋਕ ਸਭਾ ਦੇ ਹਲਕੇ ਦੇ ਲੋਕ ਆ ਜਿੰਨੇ ਤਮਾਮ ਨੌ ਵਿਧਾਨ ਸਭਾ ਹਲਕਿਆਂ ਦੇ ਲੋਕ ਆ ਜਿਹੜੇ ਸਰਬਜੀਤ ਨੂੰ ਜਿਹੜੀ ਵੱਡੀ ਲੀਡ ਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ ਜਿਤਾ ਕੇ ਭੇਜਣਗੇ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਫਰੀਦਕੋਟ ਲੋਕ ਸਭਾ ਦੇ ਹਲਕੇ ਦੇ, ਕਿਉਂਕਿ ਤਿੰਨ ਜ਼ਿਲ੍ਹੇ ਪੈਂਦੇ ਆ, ਤਿੰਨਾਂ ਜ਼ਿਲ੍ਹਿਆਂ ਦੇ ਨੌ ਵਿਧਾਨ ਸਭਾ ਹਲਕੇ ਨੇ, ਤੇ ਨੌ ਵਿਧਾਨ ਸਭਾ ਹਲਕਿਆਂ ਦੇ ਲੋਕ ਕਿਹੜੇ ਉਮੀਦਵਾਰ ਨੂੰ ਇੱਥੋਂ ਜਿਤਾ ਕੇ ਭੇਜਦੇ ਆ, ਕਿਹਨਾਂ ਨੂੰ ਫਤਵਾ ਦਿੰਦੇ ਆ, ਇਹ ਦੇਖਣ ਵਾਲੀ ਗੱਲ ਹੋਵੇਗੀ। Gurjeet Singh Ramana, D five channel Punjabi, Faridkot.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।